Waheguruji ਕਾ ਖਾਲਸਾ, Waheguruji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguruji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ gurunanakdevji ਦੀ ਇੱਕ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਰੁਹੇਲੇ ਸਰਦਾਰ ਨੇ gurunanakdevji ਨੂੰ ਗੁਲਾਮ ਕਿਉਂ ਬਣਾਇਆ, ਕਿਵੇਂ ਘਟੀ ਸਾਰੀ ਘਟਨਾ, ਅੱਜ ਤੁਹਾਡੇ ਨਾਲ sakhi ਦੇ ਰਾਹੀਂ ਸਾਂਝੀ ਕਰਾਂਗੇ। ਸੋ ਹੋਰ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਕ ਦਿਨ ਧੰਨ ਧੰਨ ਸ਼੍ਰੀ gurunanakdevji ਤੇ ਭਾਈ ਮਰਦਾਨਾ ਰੁਹੇਲਖੰਡ ਦੇ ਇਲਾਕੇ 'ਚ ਪਹੁੰਚ ਗਏ। ਰੁਹੇਲਖੰਡ ਇੱਕ ਬਹੁਤ ਹੀ ਪਿਛੜਿਆ ਹੋਇਆ ਇਲਾਕਾ ਸੀ ਤੇ ਇਸ ਇਲਾਕੇ ਵਿੱਚ ਇੱਕ ਰੁਹੇਲਾ ਸਰਦਾਰ ਨਾਮ ਦਾ ਇੱਕ ਬੰਦਾ ਰਹਿੰਦਾ ਸੀ, ਜੋ ਕਿ ਬਹੁਤ ਹੀ ਨਿਰਦਈ ਸੀ। ਦੂਰ ਦੂਰ ਤੱਕ ਲੋਕ ਰੁਹੇਲੇ ਸਰਦਾਰ ਦਾ ਨਾਮ ਸੁਣ ਕੇ ਡਰਦੇ ਸਨ। ਰੁਹੇਲੇ ਸਰਦਾਰ ਦੇ ਬੰਦੇ ਆਪਣੇ ਅਲੱਗ-ਅਲੱਗ ਟੋਲੇ ਬਣਾ ਕੇ ਦੂਰ ਦੁਰਾਡੇ ਨਿਕਲ ਜਾਂਦੇ ਸਨ ਤੇ ਰਾਹ ਵਿੱਚ ਜਿਹੜਾ ਵੀ ਬੰਦਾ ਉਹਨਾਂ ਨੂੰ ਮਿਲਦਾ, ਉਸ ਨੂੰ ਉਹ ਲੁੱਟ-ਪੁੱਟ ਲੈਂਦੇ। ਜੇ ਕੋਈ ਉਹਨਾਂ ਨਾਲ ਬਹਿਸਣ ਦੀ ਕੋਸ਼ਿਸ਼ ਕਰਦਾ ਤਾਂ ਉਹ ਉਸ ਨੂੰ ਫੜ ਕੇ ਰੁਹੇਲੇ ਸਰਦਾਰ ਦੀ ਕੋਠੀ ਵਿੱਚ ਲੈ ਆਉਂਦੇ ਤੇ ਆਪਣਾ ਗੁਲਾਮ ਬਣਾ ਲੈਂਦੇ। ਇਸੇ ਤਰ੍ਹਾਂ ਇੱਕ ਦਿਨ ਰੁਹੇਲੇ ਸਰਦਾਰ ਦੇ ਬੰਦਿਆਂ ਦਾ ਧੰਨ ਧੰਨ ਸ਼੍ਰੀ gurunanakdevji ਦੇ ਨਾਲ ਸਾਹਮਣਾ ਹੋ ਗਿਆ ਤੇ ਉਹ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਫੜ ਕੇ ਰੁਹੇਲੇ ਸਰਦਾਰ ਦੀ ਹਵੇਲੀ 'ਚ ਲੈ ਆਏ ਤੇ ਉਹਨਾਂ ਨੂੰ ਇੱਕ ਕੋਠੜੀ ਵਿੱਚ ਬੰਦ ਕਰ ਦਿੱਤਾ। ਜਦੋਂ ਸਵੇਰੇ ਅੰਮ੍ਰਿਤ ਵੇਲਾ ਹੋਇਆ, ਰੁਹੇਲੇ ਸਰਦਾਰ ਦੇ ਕੰਨਾਂ ਵਿੱਚ ਕਿਸੇ ਦੇ ਮਿੱਠੇ ਮਿੱਠੇ ਕੀਰਤਨ ਦੀ ਆਵਾਜ਼ ਪਈ ਤਾਂ ਉਹ ਆਪਣੇ ਮੰਜੇ ਤੋਂ ਉੱਠ ਕੇ ਗੁਰੂ ਜੀ ਦੇ ਪਾਸ ਪਹੁੰਚ ਗਿਆ। ਗੁਰੂ ਜੀ ਦੇ ਪਾਸ ਜਾਂਦਿਆਂ ਹੀ ਰੁਹੇਲੇ ਸਰਦਾਰ ਦੀ ਜਿਹੜੀ ਨਜ਼ਰ ਹੈ, ਉਹ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨਾਂ ਉੱਪਰ ਪਈ। ਤਾਂ ਗੁਰੂ ਜੀ ਦੇ ਪਵਿੱਤਰ ਚਰਨਾਂ ਨੂੰ ਦੇਖ ਕੇ ਰੁਹੇਲੇ ਸਰਦਾਰ ਦੇ ਕੰਨਾਂ ਵਿੱਚ ਉਹ ਨਿਰਦੋਸ਼ ਲੋਕਾਂ ਦੀਆਂ ਚੀਕਾਂ ਸੁਣਾਈ ਦੇਣ ਲੱਗੀਆਂ, ਜਿਨ੍ਹਾਂ ਨਾਲ ਉਸਨੇ ਅੱਜ ਤੱਕ ਧੱਕਾ ਕੀਤਾ ਸੀ। ਰੁਹੇਲੇ ਸਰਦਾਰ ਦੀ ਗੁਰੂ ਜੀ ਦੇ ਚਰਨਾਂ ਵੱਲ ਦੇਖਣ ਦੀ ਹਿੰਮਤ ਨਹੀਂ ਸੀ ਪੈ ਰਹੀ। ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਗੁਰੂ ਜੀ ਦੇ ਪੈਰਾਂ 'ਚ ਆਪਣਾ ਸਿਰ ਰੱਖ ਕੇ ਰੋਣ ਲੱਗਾ ਤੇ ਆਖਣ ਲੱਗਾ ਕਿ ਗੁਰੂ ਜੀ, ਮੇਰੇ ਉੱਤੇ ਮਿਹਰ ਕਰੋ। ਰੁਹੇਲਾ ਸਰਦਾਰ ਜਿਉਂ-ਜਿਉਂ ਗੁਰੂ ਜੀ ਦੇ ਚਰਨਾਂ 'ਚ ਆਪਣਾ ਸਿਰ ਰੱਖ ਕੇ ਰੋ ਰਿਹਾ ਸੀ, ਤਿਉਂ-ਤਿਉਂ ਉਸ ਦਾ ਦਿਲ ਹਲਕਾ ਹੁੰਦਾ ਜਾ ਰਿਹਾ ਸੀ ਤੇ ਉਸ ਨੂੰ ਐਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੀ ਆਤਮਾ ਸਵਰਗਾਂ ਵਿੱਚ ਪਹੁੰਚ ਗਈ ਹੋਵੇ। ਗੁਰੂ ਜੀ ਨੇ ਰੁਹੇਲੇ ਸਰਦਾਰ ਦਾ ਸਿਰ ਉੱਪਰ ਉਠਾਇਆ ਤੇ ਕਹਿਣ ਲੱਗੇ ਕਿ ਰੁਹੇਲਿਆ, ਮਿਹਰ ਤਾਂ ਤੇਰੇ ਉੱਪਰ ਸਿਰਫ ਉਹ ਕਰਤਾਰ ਹੀ ਕਰ ਸਕਦਾ ਹੈ। ਮੈਨੂੰ ਤਾਂ ਸਿਰਫ ਕਰਤਾਰ ਨੇ ਲੋਕਾਂ ਨੂੰ ਸੱਚ ਦੀ ਰਾਹ ਤੇ ਚੱਲਣ ਦਾ ਰਸਤਾ ਦਿਖਾਉਣ ਲਈ ਭੇਜਿਆ ਹੋਇਆ ਹੈ। ਜੇਕਰ ਤੂੰ ਵੀ ਚਾਹੁੰਦਾ ਹੈ ਕਿ ਤੇਰਾ ਉਧਾਰ ਹੋ ਜਾਵੇ ਤੇ ਅੱਜ ਤੋਂ ਹੀ ਬੁਰੇ ਕੰਮ ਛੱਡ ਕੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨੀ ਸ਼ੁਰੂ ਕਰ ਦੇ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲੇ ਕੰਮਾਂ ਵਿੱਚ ਲਗਾਇਆ ਕਰ, ਕਿਉਂਕਿ ਉਸ ਮਾਲਕ ਦੀ ਕਚਹਿਰੀ 'ਚ ਨਾ ਤਾਂ ਬੰਦੇ ਦੀ ਤਾਕਤ ਤੇ ਨਾ ਹੀ ਬੰਦੇ ਦਾ ਧਨ ਦੇਖਿਆ ਜਾਂਦਾ ਹੈ। ਉੱਥੇ ਤਾਂ ਬੰਦੇ ਦੇ ਬਸ ਕਰਮ ਹੀ ਦੇਖੇ ਜਾਂਦੇ ਹਨ ਤੇ ਕਰਮਾਂ ਤੋਂ ਇਲਾਵਾ ਹੋਰ ਕੁਝ ਵੀ ਬੰਦੇ ਦੇ ਨਾਲ ਨਹੀਂ ਜਾਂਦਾ। ਗੁਰੂ ਜੀ ਦੇ ਮੂੰਹੋਂ ਇਹਨਾਂ ਸ਼ਬਦਾਂ ਨੂੰ ਸੁਣ ਕੇ ਰੁਹੇਲੇ ਸਰਦਾਰ ਨੇ ਉਸੇ ਦਿਨ ਤੋਂ ਹੀ ਕੈਦ ਕੀਤੇ ਸਾਰੇ ਗੁਲਾਮ ਰਿਹਾ ਕਰਤੇ ਤੇ ਲੁੱਟਾਂ ਖੋਹਾਂ ਨਾਲ ਜੋੜਿਆ ਸਾਰਾ ਧਨ ਗਰੀਬਾਂ 'ਚ ਵੰਡ ਦਿੱਤਾ ਤੇ ਗੁਰੂ ਜੀ ਨੂੰ ਆਪਣੇ ਪਾਸ ਕੁਝ ਦਿਨ ਹੋਰ ਰੱਖ ਕੇ ਉਹਨਾਂ ਦੀ ਸੇਵਾ ਕਰਨ ਦਾ ਫਲ ਪ੍ਰਾਪਤ ਕੀਤਾ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਕਿਵੇਂ gurunanakdevji ਨੇ ਰੁਹੇਲੇ ਸਰਦਾਰ ਨੂੰ ਸਿੱਧੇ ਰਾਹ ਪਾਇਆ। ਸੋ ਇਹੋ ਜਿਹੀਆਂ ਵੀਡੀਓਜ਼ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓਜ਼, ਤਦ ਤੱਕ ਦੇ ਲਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।